ਅ ਦੇਖੋ ਜਿਸ ਤਰ੍ਹਾਂ ਹੁਣ ਫਰਸਟ ਵੀਕ ਆਫ ਅਗਸਟ ਚੱਲ ਰਿਹਾ ਹੈ ਜੁਲਾਈ ਦੇ ਵਿੱਚ ਸਾਡੇ ਕੋਲ ਡੈਫਸਿਟ ਰਿਹਾ ਹੈ ਬਟ ਜੇ ਆਪਾਂ ਸੀਜ਼ਨ ਦੀ ਗੱਲ ਕਰਦੇ ਹਾਂ ਤਾਂ ਹਾਲੇ ਵੀ ਸਾਡੇ ਕੋਲ 42% ਡੈਫਸਿਟ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ ਜਿਹਦੇ ਕੀ ਫਟੇ ਘਟ ਸਭ ਜਿਹੜਾ ਸਭ ਤੋਂ ਜ਼ਿਆਦਾ ਹਰਸਟ ਅਫੈਕਟਡ ਜਿਲ੍ਹਾ ਜਿਹੜਾ ਮੰਨਿਆ ਜਾ ਸਕਦਾ ਹੈ ਜੇ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਜਿਹੜਾ ਦਿਨ ਦਾ ਤਾਪਮਨ ਹੈ ਉਹ ਤਾਂ ਹੁਣ ਥੋੜਾ ਜਿਹਾ ਫਾਲ ਕੀਤਾ ਕਿਉਂਕਿ ਦੇਖ ਰਹੇ ਹਾਂ ਕਿ ਦੋ ਤਿੰਨ ਦਿਨਾਂ ਤੋਂ ਬੱਦਲਵਾਈ ਹੈ ਕਿਤੇ ਨਾ ਕਿਤੇ ਜਿਹੜੇ ਸ਼ਾਵਰਜ਼ ਵੀ ਹੋ ਰਹੇ ਨੇ ਪਰ ਜਿਹੜਾ ਦਿਨ ਦਾ ਟੈਂਪਰੇਚਰ ਹੈਗਾ ਉਹ ਹਲੇ ਵੀ ਸਾਡੇ ਕੋਲ 3 ਤੋਂ 2 ਤੋਂ 3 ਡਿਗਰੀ ਜਿਹੜਾ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ ਹੈ। ਇਸੇ ਤਰ੍ਹਾਂ ਜਿਹੜੀ ਹਿਊਮਿਡਿਟੀ ਹੈ ਉਹ ਵੀ ਜਿਸ ਤਰ੍ਹਾਂ ਕਿ ਆਪਾਂ ਸ਼ਾਮ ਦੀ ਗੱਲ ਕਰਦੇ ਆ ਤਾਂ ਸਾਡੇ ਕੋਲ ਨੀਅਰ ਅਬਾਊਟ 60% ਹੈਗੀ ਹੈ। ਜੇ ਮਾਰਨਿੰਗ ਦੀ ਗੱਲ ਕਰਦੇ ਆ ਤਾਂ 85% ਤੱਕ ਚੱਲ ਰਹੀ ਹੈ। ਸੋ ਹਿਊਮਿਡਿਟੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੋਣ ਕਰਕੇ ਜਿਹੜਾ ਹਮੋਸਫੇਰ ਹੈ ਜਿਹੜਾ ਵੈਦਰ ਹੈਗਾ। ਬਟ ਇੱਕ ਇਹਦੇ 'ਚ ਥੋੜਾ ਜਿਹਾ ਪੋਜ਼ਿਟਿਵ ਪੁਆਇੰਟ ਹੈਗਾ ਕਿ ਇਹਨਾਂ ਦਿਨਾਂ ਦੇ ਵਿੱਚ ਥੋੜੀ ਹਵਾ ਚੱਲ ਰਹੀ ਹੈ ਜਿਹਦੇ ਕਰਕੇ ਕਿ ਸਾਨੂੰ ਕਾ ਥੋੜਾ ਜਿਹਾ ਕੰਫਰਟੇਬਲ ਫੀਲ ਹੋਣਾ ਸ਼ੁਰੂ ਹੋ ਜਾਂਦਾ ਜਦੋਂ ਹਵਾ ਚੱਲਦੀ ਹੈ ਅਦਰਵਾਈਜ਼ ਜਿਹੜੀ ਹਿਊਮਿਡਿਟੀ ਹੈ ਉਹ ਬਹੁਤ ਜ਼ਿਆਦਾ ਮਤਲਬ ਹੋਣ ਕਰਕੇ ਲੱਗਦਾ ਹੈ ਕਿ ਬਾਰਿਸ਼ ਹੋਏਗੀ ਬਟ ਬਾਰਿਸ਼ ਨਹੀਂ ਹੋ ਰਹੀ ਕਿਉਂਕਿ ਕਲਾਉਡੀਨੈਸ ਜਿਹੜੀ ਹੈ ਉਹ ਹੀ ਹੋ ਰਹੀ ਹੈ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੁਝ ਇਲਾਕੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਉੱਪਰ ਵਾਲੇ ਜਿਹੜੇ ਉੱਤਰੀ ਪੰਜਾਬ ਦੇ ਇਲਾਕੇ ਨੇ ਪਠਾਨਕੋਟ ਹੋ ਗਿਆ ਜਿਹੜਾ ਹੁਸ਼ਿਆਰਪੁਰ ਹੋ ਗਿਆ ਗੁਰਦਾਸਪੁਰ ਇੱਧਰ ਰੋਪੜ ਤੱਕ ਇਹਦਾ ਇਫੈਕਟ ਥੋੜਾ ਆ ਸਕਦਾ ਹੈ ਤੇ ਬਾਕੀ ਪੰਜਾਬ ਦੇ ਵਿੱਚ ਥੋੜੇ ਬੱਤੇ ਛਿੱਟੇ ਜਿਹੜੇ ਨੇ ਆ ਸ਼ਾਵਰਸ ਵਗੈਰਾ ਐਕਸਪੈਕਟਿਡ ਹੈਗੇ ਨੇ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਪਰ ਬਹੁਤ ਜ਼ਿਆਦਾ ਜਿਹੜੀ ਆਪਾਂ ਕਹਿ ਸਕਦੇ ਆ ਕਿ ਬਾਰਿਸ਼ ਦੀ ਸੰਭਾਵਨਾ ਨਹੀਂ ਹੈ ਜਿਸ ਦੇ ਨਾਲ ਕੀ ਜਿਹੜਾ ਇਹਨਾਂ ਡੈਫਿਸਿਟ ਆ ਕਵਰ ਹੋ ਸਕੇ ਸੋ ਕਿਸਾਨ ਵੀਰਾਂ ਨੂੰ ਆਪਾਂ ਸਲਾਹ ਦਿੰਨੇ ਹੈਗੇ ਆ ਕਿ ਅਗਰ ਜਿਸ ਤਰ੍ਹਾਂ ਬਾਰਿਸ਼ ਨਹੀਂ ਹੋ ਰਹੀ ਤਾਂ ਆਪਣੇ ਲੋਡ ਅਨੁਸਾਰ ਜਿਹੜੇ ਖੇਤੀ ਤੰਦੇ ਆ ਉਹ ਲੀਕਦੇ ਰਹਿਣ ਤੇ ਜਿੱਥੇ ਲੋਡ ਹੈਗੀ ਆ ਉੱਥੇ ਆਪਣਾ ਜਿਹੜਾ ਪਾਣੀ ਦਾ ਪ੍ਰਬੰਧ ਜ਼ੂਲ ਰੱਖਾ ਜੋ ਜਿੰਨਾ بارش ਨਹੀਂ ਹੋਈ ਬੇਸ਼ੱਕ ਜਿਹੜੀ ਬਦਲਵਾਈ ਵੰਦੀ ਕੀ ਤਾਪਮਾਨ ਕੀ ਹੈ ਤਾਪਮਾਨ ਆਮ ਨਾਲੋਂ ਜ਼ਿਆਦਾ ਜਾਂ ਨਾਰਮਲ ਹਾਂ ਦੇਖੋ ਜਿਹੜੀ ਇਹ ਬਦਲਵਾਈ ਹੋ ਰਹੀ ਹੈ ਇਹਦੇ ਨਾਲ ਜਿਹੜਾ ਨਾਈਟ ਟੈਂਪਰੇਚਰ ਹੈ ਉਹ ਅੱਗੇ ਬਹੁਤ ਜ਼ਿਆਦਾ ਵੱਧ ਗਿਆ ਸੀ ਜਿਵੇਂ 31 ਡਿਗਰੀ ਤੱਕ ਚਲਾ ਗਿਆ ਸੀ ਉਹ ਥੋੜਾ ਜਿਹਾ ਫਾਲ ਹੋਇਆ ਜਿਸ ਦੇ ਨਾਲ ਕੀ ਰਾਤਾਂ ਥੋੜੀਆਂ ਜੀਆਂ ਕੂਲ ਹੋਈਆਂ ਨੇ ਤੇ ਬਟ ਜਿਹੜਾ ਦਿਨ ਦਾ ਤਾਪਮਾਨ ਹੈਗਾ ਉਹ ਲਗਾਤਾਰ ਮਤਲਬ ਜ਼ਿਆਦਾ ਹੀ ਚੱਲ ਰਿਹਾ ਹੁਣ ਵੀ ਜੇ ਆਪਾਂ ਕੇ ਦੇਖਦੇ ਆ ਤਾਂ 2-2-3 ਡਿਗਰੀ ਜਿਹੜਾ ਨਾਰਮਲ ਤੋਂ ਜ਼ਿਆਦਾ ਹੈ ਸੋ ਇਸ ਕਰਕੇ ਜਿਸ ਤਰ੍ਹਾਂ ਕਿ ਹੁਣ ਹਿਊਮਿਡਿਟੀ ਵੀ ਜ਼ਿਆਦਾ ਹੈਗੀ ਹੈ ਉਦੋਂ ਸੂਰਜੀ ਘੰਟੇ ਵੀ ਕਈ ਪਿੱਛੇ ਜੇ ਸੀ ਰਿਕਾਰਡ ਕੀਤੇ ਆ 10 11 ਵੀ ਜਿਹੜੇ ਆਵਰਸ ਰਹੇ ਨੇ ਸੂਰਜੀ ਘੰਟੇ ਜਿਹੜੇ ਆਪਾਂ ਕਹਿ ਸਕਦੇ ਆ ਹਾਲਾਂਕਿ ਇਹ ਜਿਹੜੇ ਸੂਰਜੀ ਘੰਟੇ ਆ ਇਹ ਚੁੰਨੇ ਲਈ ਕਾਫੀ ਅੱਛੇ ਆ ਇਸ ਸਟੇਜ ਤੇ ਪਰ ਇਹ ਹੈ ਕਿ ਉਹਦੇ ਨਾਲ ਜਿਹੜੀ ਗਰਮੀ ਹੈ ਉਹ ਵੀ ਉਨੀ ਹੀ ਜ਼ਿਆਦਾ ਫੀਲ ਹੁੰਦੀ ਹੈ ਸੋ ਜਿਸ ਤਾ ਥੋੜੀ ਹਵਾ ਚੱਲਦੀ ਆ ਤਾਂ ਫਿਰ ਆਪਾਂ ਨੂੰ ਥੋੜਾ ਜਿਹਾ ਉੱਤੋਂ ਰੀਲੀਫ ਮਿਲਦਾ ਆ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇਸ ਵਾਰ ਮੌਨਸੂਨ ਦਾ ਉਹ ਫਿਲਹਾਲ ਪੰਜਾਬ ਦੇ ਕੋਈ ਵੀ ਹਿੱਸੇ 'ਚ ਕਾਫੀ ਕਮਜ਼ੋਰ ਰੇਨ ਮਿਲੀ ਹੈ। ਉਹਦਾ ਇਹ ਕੋਈ ਬਾਕੀ ਇਹ ਹਾਂਜੀ ਕਿਉਂਕਿ ਜਿਹੜੀ ਮੌਨਸੂਨ ਦਾ ਹੁੰਦਾ ਸੀਜ਼ਨ ਉਹ ਸਿਰਫ ਆਪਾਂ ਇਹ ਨਹੀਂ ਕਹਿ ਸਕਦੇ ਕਿ ਪੰਜਾਬ ਲਈ ਲਿミਟਿਡ ਹੈ ਨਾ ਉਹ ਸਾਰੇ ਏਰੀਆ ਲਈ ਹੁੰਦਾ ਹੈ। ਸੋ ਹਿਮਾਚਲ ਦੇ ਵਿੱਚ ਬਹੁਤ ਅੱਛੀ ਏਰੀ ਪ੍ਰੋਗਰੈਸ ਰਹੀ ਹੈ। ਫਿਰ ਆਪਾਂ ਦੇਖਿਆ ਦਿੱਲੀ ਦੇ ਵਿੱਚ, ਹਰਿਆਣਾ ਦੇ ਵਿੱਚ ਅੱਛੀ ਰਹੀ ਹੈ। ਸੋ ਪਰ ਪੰਜਾਬ ਦਾ ਪਾਰਟ ਥੋੜਾ ਜਿਹਾ ਡੈਫਿਸਟ ਰਿਹਾ ਹੈ। ਸੋ ਇਹ ਨਹੀਂ ਕਹਿ ਸਕਦੇ ਕਿ ਮੌਨਸੂਨ ਵੀਕ ਸੀਗੀ ਬਟ ਪੰਜਾਬ ਲਈ ਉਹਦੀ ਜਿਹੜੀ ਪ੍ਰੋਗਰੈਸ ਹੈ ਉਹ ਜ਼ਿਆਦਾ ਅੱਛੀ ਨਹੀਂ ਰਹੀ ਕਿਉਂਕਿ ਉਹ ਇੱਧਰ ਜਿਹੜੇ ਇਹਦੇ ਅਡਜਾਇਨਿੰਗ ਏਰੀਆਜ਼ ਦੇ ਉੱਪਰ ਜਿਹੜੀ ਆ ਬਾਰਿਸ਼ ਹੋ ਗਈ ਤੇ ਪੰਜਾਬ ਨੂੰ ਜਿਹੜਾ ਮਤਲਬ ਉਹ ਨਹੀਂ ਕਵਰ ਕਰ ਪਾਈ ਸੋ ਇਸ ਕਰਕੇ ਪੰਜਾਬ ਥੋੜਾ ਜਿਹਾ ਇਸ ਵਾਰੀ ਡੈਫਿਸਿਟ ਰਿਹਾ ਹੈ ਮੈਨੂੰ ਹਾਲੇ ਕਿ ਸਾਡੇ ਪੰਜਾਬ ਦਾ ਬਹੁਤ ਸਾਰਾ ਜਿਹੜਾ ਰਕਬਾ ਹੈਗਾ ਉਹ ਮਿਲਣ ਜਾਈ ਤੇ ਕਿ ਰਿਝ ਆ ਦਿੱਤਾ ਲੱਗਦਾ ਵੀ ਕੁਝ ਇਲਾਕੇ ਜਿਹੜੇ ਅਜੇ ਵੀ ਪੰਡੇ ਥੋੜੇ ਬਹੁਤ ਨਿਰਤਰੇਗੇ ਉਹਦੇ ਤੋਂ ਲੱਗਦਾ ਥੋੜਾ ਬਹੁਤ ਨੁਕਸਾਨ ਜਾਂ ਪਾਣੀ ਦਾ ਘਟਾਟ ਅਹ ਦੇਖੋ ਜਿਹੜੀ ਝੋਨੇ ਦੀ ਫਸਲ ਹੈਗੀ ਹੈ ਜੀ ਉਹ ਜ਼ਿਆਦਾ ਅ ਜਿਹੜੇ ਇਰੀਗੇਟਿਡ ਏਰੀਆ ਉਹਦੇ 'ਤੇ ਹੀ ਹੁੰਦੀ ਹੈ ਜਿਹੜੇ ਰੇਨਫੈਡ ਏਰੀਆਜ਼ ਆ ਉੱਥੇ ਝੋਨਾ ਨਹੀਂ ਲੱਗਦਾ ਤੇ ਬਾਕੀ ਹੈ ਕਿ ਮੱਕੀ ਦੀ ਫਸਲ ਉੱਥੇ ਉਹ ਲਾਈ ਜਾਂਦੀ ਹੈ ਬਟ ਮੱਕੀ ਨੂੰ ਵੀ ਆਪਾਂ ਇੰਨਾ ਫ੍ਰੀਕੁਐਂਟ ਪਾਣੀ ਨਹੀਂ ਦੇਣਾ ਹੁੰਦਾ ਸੁਇਸ ਕਰਕੇ ਕਿ ਜਿਹੜੇ ਰੇਨਫੈਡ ਏਰੀਆਜ਼ ਨੇ ਉਹਨਾਂ ਤੇ ਜਦੋਂ ਝੁੰਮਾ ਨਹੀਂ ਹੈਗਾ ਤਾਂ ਉੱਥੇ ਜ਼ਿਆਦਾ ਅਸਰ ਨਹੀਂ ਹੁੰਦਾ ਬਟ ਇਰੀਗੇਟਿਡ ਏਰੀਆਜ਼ ਨੇ ਉੱਥੇ ਜਿਹੜੀ ਪ੍ਰੋਵੀਜ਼ਨ ਹੈਗੀ ਹੈ ਇਰੀਗੇਸ਼ਨ ਦੀ ਇਸ ਕਰਕੇ ਉਹ ਆਪਣਾ ਜਿਹੜਾ ਵਾਟਰ ਹੈ ਉਹ ਕਵਰ ਅਪ ਕਰ ਲੈਂਦੇ ਆ ਬਟ ਇਹ ਕਿ ਉਹਦੇ ਨਾਲ ਸਾਡੇ ਕੋਲ ਮਤਲਬ ਡਬਲ ਬਰਡਨ ਪੈਂਦਾ ਇੱਕ ਤਾਂ ਸੀ ਇਕਨੋਮਿਕਲੀ ਫਾਰਮਰਸ ਤੇ ਬਰਡਨ ਪੈਂਦਾ ਦੂਸਰਾ ਜਦੋਂ ਡੀਜ਼ਲ ਬਲਦਾ ਤਾਂ ਉਹਦੇ ਨਾਲ ਜਿਹੜਾ ਮਤਲਬ ਧੂਆ ਨਿਕਲਦਾ ਜਾਂ ਆਪਾਂ ਕਹਿ ਸਕਦੇ ਆ ਕਿ ਉਹਨਾਂ ਦਾ ਪੋਲਿਊਸ਼ਨ ਵੱਧਦਾ ਹੈ ਸੋ ਦੇ ਨਾਲ ਜਿਹੜੀਆਂ ਗ੍ਰੀਨ ਹਾਊਸਸ ਗੈਸਸਾਂ ਵਧਦੀਆਂ ਆ ਪਾਣੀ ਜਿਹੜਾ ਉਹ ਆਪਾਂ ਧਰਤੀ ਤੋਂ ਯੂਜ਼ ਕਰ ਰਹੇ ਆ ਤਾਂ ਉਹ ਜਿਹੜਾ ਵਾਟਰ ਟੇਬਲ ਆ ਉਹ ਵੀ ਫਾਲ ਕਰਦਾ ਸੋ ਦਾ ਇੰਡਾਇਰੈਕਟ ਇਫੈਕਟਸ ਜ਼ਰੂਰ ਹੈਗੇ ਨੇ ਬਟ ਇਹ ਆ ਕਿ ਵੈਸੇ ਜੇ ਆਪਾਂ ਫਸਲ ਨੂੰ ਮਤਲਬ ਐਗਰੀਕਲਚਰਲ ਡਰਾਉਟ ਜਿਹੜਾ ਉਹ ਇੰਨਾ ਜ਼ਿਆਦਾ ਨਹੀਂ ਦੇਖਿਆ ਜਾ